ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਕਿ ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣਾ ਪਵਿੱਤਰ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ। ਅਸੀਂ ਲਗਾਤਾਰ ਪਰਮੇਸ਼ਰ ਦੇ ਵਚਨਾਂ ਨੂੰ ਸਿੱਖ ਰਹੇ ਹਾਂ ਔਰ ਇੱਕ ਵਾਰ ਫਿਰ ਅਸੀਂ ਪ੍ਰਭੂ ਦੀ ਦਇਆ ਦੇ ਨਾਲ ਰੋਮੀਆਂ ਦੀ ਪੱਤਰੀ ਦੇ ਵਿੱਚੋਂ ਸਿੱਖਾਂਗੇ। ਹੁਣ ਤੱਕ ਜੋ ਪਿੱਛੇ ਅਸੀਂ ਦੇਖਿਆ, ਉਹ ਰੋਮੀਆਂ ਦੀ ਪੱਤਰੀ 5 ਅਧਿਆਇ 21 ਵਚਨ ਤੱਕ, 5 ਅਧਿਆਇ ਜੋ ਅਸੀਂ ਸਮਾਪਤ ਕੀਤਾ ਔਰ ਜਦੋਂ ਅਸੀਂ ਸਮਾਪਤ ਕੀਤਾ ਤਾਂ ਅਸੀਂ 21 ਵਚਨ ਦੇ ਉੱਪਰ ਧਿਆਨ ਕੀਤਾ ਸੀ। ਔਰ ਮੈਂ ਚਾਹੂੰਗਾ ਕਿ ਮੈਂ ਉਸ 21 ਵਚਨ ਤੋਂ ਹੀ ਅੱਗੇ ਚੱਲਾਂ, ਤਾਂ ਜੋ ਜਿੱਥੇ ਅਸੀਂ ਛੱਡਿਆ ਆ ਉੱਥੋਂ ਪ੍ਰਭੂ ਦਾ ਦਾਸ ਪੌਲਸ ਜੋ 6ਵੇਂ ਅਧਿਆਇ ਨੂੰ ਸ਼ੁਰੂ ਕਰ ਰਿਹਾ ਆ ਔਰ ਜੋ ਸ਼ੁਰੂ ਕਰ ਰਿਹਾ ਆ ਉਹ ਆ ਪਰਮੇਸ਼ਰ ਦੀ ਕਿਰਪਾ ਦੇ ਵਿਸ਼ੇ ਦੇ ਵਿੱਚ। ਤੋਂ ਅਸੀਂ ਕਿਰਪਾ ਤੇ ਹੀ ਇਸ ਵਚਨਾਂ ਨੂੰ ਖਤਮ ਕੀਤਾ ਸੀਗਾ ਪਿਛਲੇ ਪਾਠ ਦੇ ਵਿੱਚ। ਤੋਂ ਮੈਂ ਪੜ੍ਹੂੰਗਾ ਰੋਮੀਆਂ ਦੀ ਪੱਤਰੀ 5 ਦੀ 21। ਇਸ ਲਈ ਕਿ ਜਿਵੇਂ ਪਾਪ ਨੇ ਮੌਤ ਨਾਲ ਰਾਜ ਕੀਤਾ, ਤਿਵੇਂ ਕਿਰਪਾ ਵੀ ਯੀਸ਼ੂ ਮਸੀਹ ਸਾਡੇ ਪ੍ਰਭੂ ਦੇ ਵਸੀਲੇ ਨਾਲ ਸਦੀਪਕ ਜੀਵਨ ਦੇ ਲਈ ਧਰਮ ਦੇ ਰਾਹੀਂ ਰਾਜ ਕਰੇ। ਤੇ ਇੱਥੇ ਸ਼ਬਦ ਆਇਆ ਕਿਰਪਾ, ਔਰ ਜੋ ਕਿਰਪਾ ਸਾਡੇ ਉੱਤੇ ਹੋਈ ਆ, ਔਰ ਅਸੀਂ ਦੇਖਿਆ ਸੀ ਕਿਵੇਂ ਪਹਿਲੇ ਉਸ ਮਨੁੱਖ ਆਦਮ ਦੇ ਦੁਆਰਾ ਮੌਤ ਆਈ ਔਰ ਆਖਰੀ ਆਦਮ ਪ੍ਰਭੂ ਯੀਸ਼ੂ ਮਸੀਹ ਜਿਹਦੇ ਦੁਆਰਾ ਸਾਨੂੰ ਜੀਵਨ ਮਿਲਿਆ ਆ। ਔਰ ਆਦਮ ਦੇ ਦੁਆਰਾ ਪਾਪ ਨੇ ਰਾਜ ਕੀਤਾ, ਲੇਕਿਨ ਮਸੀਹ ਯੀਸ਼ੂ ਦੇ ਦੁਆਰਾ ਸਾਨੂੰ ਉਸ ਪੂਰੇ ਪਾਪ ਦੇ ਉੱਪਰ ਜੋ ਜਿੱਤ ਹਾਸਲ ਕਰਨ ਦਾ ਮੌਕਾ ਮਿਲਿਆ ਆ, ਉਹ ਆ ਪ੍ਰਭੂ ਯੀਸ਼ੂ ਮਸੀਹ ਦੀ ਸਲੀਬ ਦੀ ਮੌਤ ਦੇ ਦੁਆਰਾ। ਤੋਂ ਜਦੋਂ ਕਿਰਪਾ ਬਹੁਤ ਹੋ ਗਈ, ਅਸੀਂ ਬਚਾਏ ਗਏ। ਤਾਂ ਪ੍ਰਭੂ ਦਾ ਦਾਸ ਪੌਲਸ 6 ਅਧਿਆਇ 1 ਵਚਨ ਅੱਜ ਦੇ ਅਸੀਂ ਧਿਆਨ ਕਰਾਂਗੇ ਜੋ ਸ਼ੁਰੂ ਕਰ ਰਿਹਾ, ਉਹ ਕਹਿ ਰਿਹਾ ਕਿ ਹੁਣ ਅਸੀਂ ਕੀ ਆਖੀਏ? ਸਵਾਲ, ਹੁਣ ਅਸੀਂ ਕੀ ਆਖੀਏ ਕਿ ਪਾਪ ਕਰਨ ਵਿੱਚ ਲੱਗੇ ਰਹੀਏ ਭਾਈ ਕਿਰਪਾ ਬਾਹਲੀ ਹੋਵੇ? ਹੁਣ ਤੁਸੀਂ ਇਸ ਗੱਲ ਦੇ ਉੱਪਰ ਧਿਆਨ ਦਿਓ, ਪ੍ਰਭੂ ਦਾ ਦਾਸ ਪੌਲਸ ਕਹਿ ਰਿਹਾ ਆ ਕਿ ਅਗਰ ਸਾਡੇ ਉੱਤੇ ਕਿਰਪਾ ਹੋ ਗਈ ਆ ਤਾਂ ਹੁਣ ਕੀ ਅਸੀਂ ਪਾਪ ਕਰਨ ਦੇ ਵਿੱਚ ਲੱਗੇ ਰਹੀਏ? ਸੋ ਇੱਥੇ ਜਦੋਂ ਅਸੀਂ ਰੁਕਦੇ ਹਾਂ ਔਰ ਵਿਚਾਰ ਕਰਦੇ ਹਾਂ, ਬਹੁਤ ਸਾਰੇ ਲੋਕ ਇਸ ਗੱਲ ਨੂੰ ਨਾ ਸਮਝਣ ਦੇ ਕਾਰਨ, ਸਹੀ ਵਚਨ ਨੂੰ ਆਪਣੇ ਜੀਵਨ 'ਚ ਨਾ ਲੈਣ ਦੇ ਕਾਰਨ ਉਹ ਕੀ ਸੋਚਦੇ ਆ ਕਿ ਅਗਰ ਪਰਮੇਸ਼ਰ ਦੀ ਕਿਰਪਾ ਸਾਡੇ ਉੱਤੇ ਹੋ ਗਈ ਆ ਤਾਂ ਹੁਣ ਸਾਨੂੰ ਬਿਲਕੁਲ ਆਜ਼ਾਦੀ ਆ, ਅਸੀਂ ਜੋ ਚਾਹੇ ਉਹ ਕਰ ਸਕਦੇ ਆ। ਲੇਕਿਨ ਮੈਂ ਦੱਸਣਾ ਚਾਹੂੰਗਾ, ਜੋ ਕਿਰਪਾ ਆ ਉਹ ਪਾਪ ਕਰਨ ਦੀ ਆਜ਼ਾਦੀ ਨਹੀਂ ਆ। ਮੈਂ ਇੱਕ ਵਾਰ ਫਿਰ ਦੱਸਦਾ ਆ, ਜੋ ਕਿਰਪਾ ਆ ਉਹ ਪਾਪ ਕਰਨ ਦੀ ਆਜ਼ਾਦੀ ਨਹੀਂ ਆ। ਪ੍ਰਭੂ ਦਾ ਦਾਸ ਪੌਲਸ ਕਹਿ ਰਿਹਾ, ਹੁਣ ਅਸੀਂ ਕੀ ਆਖੀਏ ਕਿ ਪਾਪ ਕਰਨ ਵਿੱਚ ਲੱਗੇ ਰਹੀਏ ਭਾਈ ਕਿਰਪਾ ਬਾਹਲੀ ਹੋਵੇ? ਅੱਗੇ ਦੋ ਵਚਨ, ਕਦੇ ਨਹੀਂ। ਦੋ ਵਚਨ ਚ ਲਿਖਿਆ ਕਦੇ ਨਹੀਂ, ਅਸੀਂ ਜਿਹੜੇ ਪਾਪ ਦੀ ਵੱਲੋਂ ਮੋਏ, ਹੁਣ ਅਗਾਹਾਂ ਨੂੰ ਉਸ ਵਿੱਚ ਕਿੱਕਰ ਜੀਵਨ ਕੱਟੀਏ। ਸੋ ਬਹੁਤ ਸਾਰੇ ਲੋਕ ਆ ਔਰ ਇੱਕ ਉਪਦੇਸ਼ ਵੀ ਆ ਕਿ ਜੋ ਕਹਿੰਦੇ ਆ ਕਿ ਜਦੋਂ ਸਾਡੇ ਉੱਤੇ ਕਿਰਪਾ ਹੋ ਗਈ ਆ ਤਾਂ ਹੁਣ ਸਾਨੂੰ ਪਾਪ ਕਰਨ ਦੀ ਆਜ਼ਾਦੀ, ਅਸੀਂ ਕੁਝ ਵੀ ਕਰ ਸਕਦੇ ਹਾਂ, ਸਾਡਾ ਉਧਾਰ, ਸਾਡੀ ਮੁਕਤੀ ਕਦੀ ਵੀ ਖੋ ਨਹੀਂ ਸਕਦੇ, ਕਿਉਂਕਿ ਇੱਕ ਵਾਰ ਜਦ ਅਸੀਂ ਬਚਾਏ ਗਏ ਹਾਂ, ਇੱਕ ਵਾਰ ਸਾਡੇ ਉੱਤੇ ਕਿਰਪਾ ਹੋ ਗਈ ਆ, ਤਾਂ ਹੁਣ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਲੇਕਿਨ 6 ਅਧਿਆਇ ਦੇ ਵਿੱਚ ਉਸ ਗੱਲ ਨੂੰ ਬੜਾ ਸਾਫ਼ ਔਰ ਸਪਸ਼ਟ ਦੱਸਿਆ ਗਿਆ ਆ ਕਿ ਅਗਰ ਸਾਡੇ ਉੱਤੇ ਕਿਰਪਾ ਹੋ ਗਈ ਆ ਤਾਂ ਉਹਦਾ ਮਤਲਬ ਇਹ ਨਹੀਂ ਕਿ ਅਸੀਂ ਹੁਣ ਪਾਪ ਕਰਨ ਦੇ ਵਿੱਚ ਲੱਗੇ ਰਹੀਏ। ਕਿਰਪਾ ਪਾਪ ਕਰਨ ਦੀ ਆਜ਼ਾਦੀ ਨਹੀਂ ਆ, ਜਿਹਨੂੰ ਪ੍ਰਭੂ ਦਾ ਦਾਸ ਯਹੂਦਾ ਆਪਣੀ ਪੱਤਰੀ ਦੇ ਵਿੱਚ ਹੋਰ ਜ਼ਿਆਦਾ ਕਲੀਅਰ ਕਰਦਾ ਆ। ਯਹੂਦਾ ਦੀ ਪੱਤਰੀ ਔਰ ਉਸ ਦਾ 1 ਅਧਿਆਇ ਔਰ ਉਸ ਦਾ ਮੈਂ 4 ਵਚਨ ਤੁਹਾਡੇ ਅੱਗੇ ਰੱਖੂੰਗਾ। ਯਹੂਦਾ ਦੀ ਪੱਤਰੀ 1 ਅਧਿਆਇ ਔਰ ਉਸ ਦਾ 4 ਵਚਨ ਮੈਂ ਤੁਹਾਡੇ ਅੱਗੇ ਪੜੂੰਗਾ। ਯਹੂਦਾ 1 ਦੀ 4, ਕਿਉਂ ਜੋ ਕਈ ਮਨੁੱਖ ਚੋਰੀ ਆ ਵੜੇ ਹਨ। ਦੇਖੋ ਇੱਧਰ ਲਿਖਿਆ ਕਿਉਂ ਜੋ ਕਈ ਮਨੁੱਖ ਚੋਰੀ ਆ ਵੜੇ ਹਨ, ਜਿਹੜੇ ਇਸ ਸਜ਼ਾ ਲਈ ਪ੍ਰਾਚੀਨ ਕਾਲ ਵਿੱਚ ਅਗੇਤਰੇ ਲਿਖੇ ਗਏ ਸਨ। ਸ਼ੈਤਾਨੀ ਮਨੁੱਖ ਜਿਹੜੇ ਸਾਡੇ ਪਰਮੇਸ਼ਰ ਦੀ ਕਿਰਪਾ ਨੂੰ ਉਲਟ ਕਰਕੇ ਲੁੱਚ ਪੁਣੇ ਵੱਲ ਲੈ ਜਾਂਦੇ ਹਨ ਅਤੇ ਯੀਸ਼ੂ ਮਸੀਹ ਦਾ ਜਿਹੜਾ ਇੱਕੋ ਹੀ ਸਾਡਾ ਸੁਆਮੀ ਅਤੇ ਪ੍ਰਭੂ ਹੈ, ਇਨਕਾਰ ਕਰਦੇ ਹਨ। ਇੱਧਰ ਕੀ ਲਿਖਿਆ ਆ? ਪਰਮੇਸ਼ਰ ਦੀ ਕਿਰਪਾ ਨੂੰ ਉਲਟ ਕਰਕੇ ਲੁੱਚ ਪੁਣੇ ਵੱਲ ਲੈ ਜਾਂਦੇ ਹਨ। ਸੋ ਇੱਧਰ ਵੀ ਸਾਨੂੰ ਅੱਛੀ ਤਰ੍ਹਾਂ ਸਮਝਣ ਦੇ ਲਈ ਪ੍ਰਭੂ ਦਾ ਵਚਨ ਪ੍ਰਭੂ ਦੇ ਆਤਮਾ ਦੁਆਰਾ ਲਿਖਿਆ ਜੋ ਸਾਨੂੰ ਸਿਖਾ ਰਿਹਾ ਕਿ ਕਿਰਪਾ ਨੂੰ ਬਹੁਤ ਸਾਰੇ ਲੋਕ ਉਲਟ ਲੈ ਜਾਂਦੇ ਆ। ਕਿੱਧਰ ਨੂੰ? ਲੁੱਚ ਪੁਣੇ ਦੀ ਵੱਲ, ਪਾਪ ਕਰਨ ਦੀ ਆਜ਼ਾਦੀ ਦੇ ਵੱਲ, ਕਿ ਹਾਂ ਹੁਣ ਸਾਨੂੰ ਪਾਪ ਕਰਨ ਦੀ ਆਜ਼ਾਦੀ ਆ ਕਿਉਂਕਿ ਅਸੀਂ ਇੱਕ ਵਾਰ ਬਚਾਏ ਗਏ ਆ, ਸਾਡੇ ਉੱਤੇ ਕਿਰਪਾ ਹੋ ਚੁੱਕੀ ਆ। ਲੇਕਿਨ ਵਚਨ ਸਾਨੂੰ ਕੀ ਦੱਸਦਾ ਆ ਕਿ ਹੁਣ ਕੀ ਅਸੀਂ ਪਾਪ ਕਰਨ ਵਿੱਚ ਲੱਗੇ ਰਹੀਏ ਕਿ ਕਿਰਪਾ ਵਾਲੀ ਹੋਵੇ? ਨਹੀਂ। ਜਦੋਂ ਇੱਕ ਵਾਰ ਅਸੀਂ ਪਾਪ ਦੀ ਵੱਲੋਂ ਮਰ ਗਏ, ਮੈਂ ਫਿਰ ਰੋਮੀਆਂ ਦੀ ਪੱਤਰੀ 6 ਅਧਿਆਇ 2 ਵਚਨ ਤੇ ਹੀ ਆਉਣਾ ਆ। ਔਰ ਰੋਮੀਆਂ ਦੀ ਪੱਤਰੀ 6 ਅਧਿਆਇ 2 ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉਹਦੇ ਨਾਲ ਗਲਾਤੀਆਂ ਦੀ ਪੱਤਰੀ 5 ਅਧਿਆਇ ਔਰ ਉਸ ਦਾ 13 ਵਚਨ ਵੀ ਅਸੀਂ ਪੜ੍ਹਾਂਗੇ ਪ੍ਰਭੂ ਦੇ ਵਚਨ ਦੇ ਵਿੱਚੋਂ। ਗਲਾਤੀਆਂ ਦੀ ਪੱਤਰੀ 5 ਅਧਿਆਇ ਔਰ ਉਸ ਦਾ 13 ਵਚਨ। ਹੇ ਭਰਾਵੋ, ਤੁਸੀਂ ਤਾਂ ਆਜ਼ਾਦੀ ਲਈ ਸੱਦੇ ਗਏ ਸੋ, ਪਰ ਆਪਣੀ ਆਜ਼ਾਦੀ ਨੂੰ ਸਰੀਰ ਲਈ ਔਂਸਰ ਜਾਣ ਕੇ ਨਾ ਵਰਤੋ, ਸਗੋਂ ਪ੍ਰੇਮ ਦੇ ਰਾਹੀਂ ਇੱਕ ਦੂਹੇ ਦੀ ਸੇਵਾ ਕਰੋ। ਇੱਧਰ ਲਿਖਿਆ ਆ, ਤੁਸੀਂ ਤਾਂ ਆਜ਼ਾਦੀ ਲਈ ਸੱਦੇ ਗਏ ਸੋ, ਪਰ ਆਪਣੀ ਆਜ਼ਾਦੀ ਨੂੰ ਸਰੀਰ ਲਈ, ਯਾਨੀ ਕਿ ਸਰੀਰ ਦੇ ਕੰਮਾਂ ਲਈ, ਸਰੀਰ ਦੀ ਕਾਮਨਾ ਲਈ, ਸਰੀਰ ਦੀ ਅਭਿਲਾਸ਼ਾ ਲਈ ਨਹੀਂ ਵਰਤਣਾ। ਜਦੋਂ ਪ੍ਰਭੂ ਨੇ ਸਾਡੇ ਤੇ ਕਿਰਪਾ ਕੀਤੀ, ਅਸੀਂ ਪਾਪ ਤੋਂ, ਮੌਤ ਤੋਂ, ਸ਼ੈਤਾਨ ਤੋਂ ਔਰ ਸ਼ਰਾਪ ਤੋਂ ਆਜ਼ਾਦ ਹੋ ਗਏ। ਲੇਕਿਨ ਉਸ ਆਜ਼ਾਦੀ ਨੂੰ ਅਸੀਂ ਲੈਂਦੇ ਕਿੱਦਾਂ ਆ? ਉਸ ਆਜ਼ਾਦੀ ਦੇ ਵਿੱਚ ਅਸੀਂ ਚੱਲਣਾ ਕਿਵੇਂ ਆ? ਕਿ ਇਸ ਕੰਮ ਦੇ ਲਈ ਕਿ ਹੁਣ ਪਾਪ ਕਰਨ ਦੀ ਆਜ਼ਾਦੀ ਮਿਲ ਚੁੱਕੀ ਆ? ਨਹੀਂ।
ਪ੍ਰਭੂ ਦਾ ਵਚਨ ਕਹਿ ਰਿਹਾ, ਹੁਣ ਤੁਸੀਂ ਉਸ ਆਜ਼ਾਦੀ ਨੂੰ ਸਰੀਰ ਦੇ ਉਹਨਾਂ ਕੰਮਾਂ ਲਈ ਜਾਂ ਅਭਿਲਾਸ਼ਾ ਲਈ ਜਾਂ ਫਿਰ ਉਹ ਸਰੀਰ ਦੀਆਂ ਕਾਮਨਾਵਾਂ ਦੇ ਲਈ ਨਹੀਂ ਵਰਤਣਾ। ਕਿਉਂ? ਕਦੇ ਨਹੀਂ ਅਸੀਂ ਜਿਹੜੇ ਪਾਪ ਦੀ ਵੱਲੋਂ ਮੋਏ, ਹੁਣ ਅਗਾਹਾਂ ਨੂੰ ਉਸ ਵਿੱਚ ਕਿਉਂ ਕਰ ਜੀਵਨ ਬਤੀਤ ਕਰੀਏ। ਉਹਦੇ ਨਾਲ ਕੁਲਸੀਆਂ ਦੀ ਪੱਤਰੀ 3 ਦਾ 3 ਵਚਨ, ਕੁਲਸੀਆਂ ਦੀ ਪੱਤਰੀ 3 ਅਧਿਆਇ ਔਰ ਉਸ ਦਾ 3 ਵਚਨ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ। ਕੁਲਸੀਆਂ ਦੀ ਪੱਤਰੀ 3 ਦਾ 3, ਕਿਉਂ ਜੋ ਤੁਸੀਂ ਮੋਏ ਅਤੇ ਤੁਹਾਡਾ ਜੀਵਨ ਮਸੀਹ ਦੇ ਨਾਲ ਪਰਮੇਸ਼ਰ ਵਿੱਚ ਗੁਪਤ ਹੋਇਆ ਹੈ। ਕਿਉਂ ਜੋ ਤੁਸੀਂ ਮੋਏ ਅਤੇ ਤੁਹਾਡਾ ਜੀਵਨ ਮਸੀਹ ਦੇ ਨਾਲ ਪਰਮੇਸ਼ਰ ਵਿੱਚ ਗੁਪਤ ਹੋਇਆ ਹੈ। ਇਸ ਵਚਨ ਨੂੰ ਸਮਝਣ ਦੇ ਲਈ ਦੇਖੋ, ਪ੍ਰਭੂ ਦਾ ਦਾਸ ਪੌਲਸ ਕਹਿੰਦਾ, ਕਦੇ ਨਹੀਂ ਅਸੀਂ ਜਿਹੜੇ ਪਾਪ ਦੀ ਵੱਲੋਂ ਮੋਏ। ਤਾਂ ਉਧਰ ਵੀ ਪ੍ਰਭੂ ਦਾ ਦਾਸ ਕੀ ਕਹਿ ਰਿਹਾ? ਕਿਉਂ ਜੋ ਤੁਸੀਂ ਮੋਏ ਅਤੇ ਤੁਹਾਡਾ ਜੀਵਨ ਮਸੀਹ ਦੇ ਨਾਲ ਪਰਮੇਸ਼ਰ ਵਿੱਚ ਗੁਪਤ ਹੋਇਆ। ਕਿਹਦੇ ਨਾਲ? ਪਰਮੇਸ਼ਰ ਵਿੱਚ, ਨਾ ਕਿ ਪਾਪ ਕਰਨ ਦੀ ਆਜ਼ਾਦੀ ਦੇ ਵਿੱਚ, ਨਾ ਕਿ ਸਰੀਰ ਦੀਆਂ ਕਾਮਨਾਵਾਂ ਨੂੰ ਪੂਰਿਆਂ ਕਰਨ ਦੇ ਵਿੱਚ, ਸਗੋਂ ਕਿਹਦੇ ਨਾਲ ਗੁਪਤ ਹੋਇਆ ਆ? ਪਰਮੇਸ਼ਰ ਦੇ ਨਾਲ ਹੋਇਆ ਆ। ਇਸ ਲਈ ਲਿਖਿਆ, ਅਸੀਂ ਜਿਹੜੇ ਪਾਪ ਦੀ ਵੱਲੋਂ ਮੋਏ, ਹੁਣ ਅਗਾਹਾਂ ਨੂੰ ਉਸ ਵਿੱਚ ਕਿਕਰ ਜੀਵਨ ਕੱਟੀਏ। ਅਗਲਾ ਵਚਨ ਸਮਝਣ ਦੇ ਲਈ ਗਲਾਤੀਆਂ ਦੀ ਪੱਤਰੀ ਔਰ 2 ਅਧਿਆਏ ਔਰ ਉਸ ਦਾ 20 ਵਚਨ। ਗਲਾਤੀਆਂ ਦੀ ਪੱਤਰੀ 2 ਅਧਿਆਏ ਔਰ ਉਸ ਦਾ 20 ਵਚਨ। ਮੈਂ ਮਸੀਹ ਦੇ ਲਈ ਸਲੀਬ ਦਿੱਤਾ ਗਿਆ ਹਾਂ, ਪਰ ਹੁਣ ਤੋਂ ਮੈਂ ਤਾਂ ਨਹੀਂ ਜਿਉਂਦਾ, ਮਸੀਹ ਮੇਰੇ ਵਿੱਚ ਜਿਉਂਦਾ ਹੈ। ਅਤੇ ਹੁਣ ਜਿਹੜਾ ਜੀਵਨ ਸਰੀਰ ਵਿੱਚ ਭੋਗਦਾ ਸਾਂ, ਸੋ ਪਰਮੇਸ਼ਰ ਦੇ ਪੁੱਤਰ ਉੱਤੇ ਨਿਹਚਾ ਨਾਲ ਭੋਗਦਾ ਹਾਂ, ਜਿਨੇ ਮੇਰੇ ਨਾਲ ਪ੍ਰੇਮ ਕੀਤਾ ਤੇ ਆਪਣੇ ਆਪ ਨੂੰ ਮੇਰੇ ਲਈ ਦੇ ਦਿੱਤਾ। ਪ੍ਰਭੂ ਦਾ ਦਾਸ ਪੌਲਸ ਕਹਿ ਰਿਹਾ ਹੈ ਕਿ ਜਦੋਂ ਹੁਣ ਮੇਰੇ ਉੱਤੇ ਕਿਰਪਾ ਹੋ ਚੁੱਕੀ ਆ, ਹੁਣ ਮੈਂ ਨਹੀਂ ਜੀਂਦਾ ਬਲਕਿ ਮਸੀਹ ਮੇਰੇ ਵਿੱਚ ਜਿਉਂਦਾ ਆ, ਔਰ ਅੱਗੇ ਦਾ ਜੀਵਨ ਜਿੰਨਾ ਵੀ ਮੈਂ ਬਤੀਤ ਕਰ ਰਿਹਾ ਉਸ ਦੀ ਕਿਰਪਾ ਦੇ ਨਾਲ ਬਤੀਤ ਕਰ ਰਿਹਾ ਹਾਂ, ਔਰ ਜਿੰਨਾ ਵੀ ਜੀ ਰਿਹਾ ਹਾਂ ਉਹ ਪ੍ਰਭੂ ਉਸ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਜੀ ਰਿਹਾ ਹਾਂ। ਕਿਉਂ? ਜਿਹਨੇ ਮੇਰੇ ਨਾਲ ਪ੍ਰੇਮ ਕੀਤਾ ਤੇ ਆਪਣੇ ਆਪ ਨੂੰ ਮੇਰੇ ਲਈ ਦੇ ਦਿੱਤਾ। ਜਦੋਂ ਅਸੀਂ ਇਹਨਾਂ ਵਚਨਾਂ ਨੂੰ ਸਮਝਦੇ ਹਾਂ ਤਾਂ ਸਾਨੂੰ ਸਾਫ਼ ਪਤਾ ਲੱਗਦਾ ਆ ਕਿ ਕਿਰਪਾ, ਉਹ ਅਨੁਗ੍ਰਹਿ, ਉਹ ਪਰਮੇਸ਼ਰ ਦੀ ਗ੍ਰੇਸ ਸਾਡੇ ਉੱਤੇ ਜੋ ਹੋਈ ਆ, ਜੋ ਕਿਰਪਾ ਹੋਈ, ਉਹ ਪਾਪ ਕਰਨ ਦੀ ਆਜ਼ਾਦੀ ਨਹੀਂ ਆ, ਬਲਕਿ ਅਸੀਂ ਪਾਪ ਦੀ ਵੱਲੋਂ ਮਰ ਗਏ ਆ ਔਰ ਅਗਾਹਾਂ ਨੂੰ ਹੁਣ ਚੱਲਣਾ ਕਿਵੇਂ ਆ। ਪ੍ਰਭੂ ਦਾ ਦਾਸ ਕਹਿ ਰਿਹਾ, ਨਹੀਂ, ਅਗਾਹਾਂ ਨੂੰ ਉਸ ਵਿੱਚ ਕਿਉਂ ਕਰ ਜੀਵਨ ਬਤੀਤ ਕਰੀਏ। 3 ਵਚਨ, ਅਥਵਾ ਤੁਸੀਂ ਇਸ ਗੱਲ ਤੋਂ ਅਣਜਾਣ ਹੋ ਭਾਈ ਸਾਡੇ ਵਿੱਚੋਂ ਜਿਨ੍ਹਾਂ ਨੇ ਮਸੀਹ ਯੀਸ਼ੂ ਦਾ ਬਪਤਿਸਮਾ ਲਿਆ, ਉਸ ਦੀ ਮੌਤ ਦਾ ਬਪਤਿਸਮਾ ਲਿਆ। ਸੋ ਅਸੀਂ ਮੌਤ ਦਾ ਬਪਤਿਸਮਾ ਲੈਣ ਕਰਕੇ ਉਹਦੇ ਨਾਲ ਦੱਬੇ ਗਏ, ਤਾਂ ਜੋ ਜਿਵੇਂ ਪਿਤਾ ਦੀ ਵਡਿਆਈ ਦੇ ਵਸੀਲੇ ਨਾਲ ਮਸੀਹ ਮੁਰਦਿਆਂ ਵਿੱਚੋਂ ਜਵਾਲਿਆ ਗਿਆ, ਤਿਵੇਂ ਅਸੀਂ ਵੀ ਨਵੇਂ ਜੀਵਨ ਦੇ ਰਾਹ ਚੱਲੀਏ। ਸੋ ਪ੍ਰਭੂ ਯੀਸ਼ੂ ਮਸੀਹ ਦੇ ਵਿਸ਼ੇ ਦੇ ਵਿੱਚ ਪੌਲਸ ਇੱਧਰ ਕੀ ਕਹਿ ਰਿਹਾ ਆ?
ਕਿ ਅਥਵਾ ਤੁਸੀਂ ਇਸ ਗੱਲ ਤੋਂ ਅਣਜਾਣ ਹੋ ਭਾਈ ਸਾਡੇ ਵਿੱਚੋਂ ਜਿੰਨਿਆਂ ਨੇ ਮਸੀਹ ਯੀਸ਼ੂ ਦਾ ਬਪਤਿਸਮਾ ਲਿਆ, ਉਹਦੀ ਮੌਤ ਦਾ ਬਪਤਿਸਮਾ ਲਿਆ ਆ। ਅਸੀਂ ਬਪਤਿਸਮਾ ਲੈ ਕੇ ਉਸ ਦੇ ਨਾਲ ਦਫਨ ਹੋ ਜਾਂਦੇ ਹਾਂ। ਅਸੀਂ ਪੁਰਾਣੇ ਉਸ ਮਨੁੱਖਤਵ ਨੂੰ, ਪੁਰਾਣੇ ਜੀਵਨ ਨੂੰ ਸਲੀਬ ਦੇ ਉੱਪਰ ਚੜ੍ਹਾ ਦਿੰਦੇ ਹਾਂ। ਔਰ ਅਗਾਂਹਾਂ ਨੂੰ ਹੁੰਦਾ ਕੀ ਆ? ਲਿਖਿਆ, ਸੋ ਅਸੀਂ ਮੌਤ ਦਾ ਬਪਤਿਸਮਾ ਲੈਣ ਕਰਕੇ ਉਹਦੇ ਨਾਲ ਦੱਬੇ ਗਏ, ਤਾਂ ਜੋ ਜਿਵੇਂ ਪਿਤਾ ਦੀ ਵਡਿਆਈ ਦੇ ਵਸੀਲੇ ਨਾਲ ਮਸੀਹ ਮੁਰਦਿਆਂ ਵਿੱਚੋਂ ਜਿਵਾਲਿਆ ਗਿਆ, ਤਿਵੇਂ ਅਸੀਂ ਵੀ ਨਵੇਂ ਜੀਵਨ ਦੇ ਰਾਹ ਚੱਲੀਏ। ਜਿਵੇਂ ਹੀ ਅਸੀਂ ਬਪਤਿਸਮਾ ਲਿਆ, ਸੰਸਾਰ ਨੂੰ ਅਲਵਿਦਾ ਬੋਲ ਦਿੱਤਾ, ਸੰਸਾਰ ਦੇ ਨਾਲੋਂ ਸਮਝੌਤਾ ਤੋੜ ਦਿੱਤਾ ਔਰ ਅਗਾਂਹਾਂ ਨੂੰ ਲਿਖਿਆ ਅਸੀਂ ਨਵੇਂ ਜੀਵਨ ਦੇ ਰਾਹ ਚੱਲੀਏ। ਔਰ ਜਦੋਂ ਅਸੀਂ ਨਵੇਂ ਜੀਵਨ ਦੇ ਰਾਹ ਚੱਲਦੇ ਹਾਂ, ਉਹਨੂੰ ਬੋਲਦੇ ਆ ਨਵੀਂ ਸ੍ਰਿਸ਼ਟੀ। ਦੂਸਰਾ ਕੁਰਿੰਥੀਆਂ 5 ਦੀ 17 ਤੇ ਲਿਖਿਆ ਆ ਕਿ ਜੋ ਮਸੀਹ ਦੇ ਵਿੱਚ ਆ, ਉਹ ਆ ਨਵੀਂ ਸ੍ਰਿਸ਼ਟੀ। ਪੁਰਾਣੀਆਂ ਗੱਲਾਂ ਬੀਤ ਗਈਆਂ, ਦੇਖੋ ਸਭ ਕੁਝ ਕੀ ਹੋ ਗਿਆ, ਨਵਾਂ ਹੋ ਗਿਆ। ਜਦੋਂ ਅਸੀਂ ਬਪਤਿਸਮਾ ਲੈ ਲਿਆ, ਮਸੀਹ ਨੂੰ ਪਹਿਨ ਲਿਆ, ਉਹਦੇ ਨਾਲ ਦਫਨ ਹੋ ਗਏ। ਔਰ ਇੱਥੋਂ ਤੱਕ ਲਿਖਿਆ ਆ ਕਿ ਪਿਤਾ ਦੀ ਵਡਿਆਈ ਦੇ ਵਸੀਲੇ ਨਾਲ ਮਸੀਹ ਮੁਰਦਿਆਂ ਵਿੱਚੋਂ ਜਿਵਾਲਿਆ ਗਿਆ, ਤਿਵੇਂ ਅਸੀਂ ਵੀ ਨਵੇਂ ਜੀਵਨ ਦੇ ਰਾਹ ਚੱਲੀਏ। ਅੱਗੇ 5 ਵਚਨ, ਜਦੋਂ ਅਸੀਂ ਉਹਦੀ ਮੌਤ ਦੀ ਸਮਾਨਤਾ ਵਿੱਚ ਉਹਦੇ ਨਾਲ ਜੋੜੇ ਗਏ ਹਾਂ, ਤਾਂ ਉਹਦੇ ਜੀ ਉੱਠਣ ਦੀ ਸਮਾਨਤਾ ਵਿੱਚ ਵੀ ਹੋਵਾਂਗੇ। ਜਿਵੇਂ ਮਸੀਹ ਮੁਰਦਿਆਂ ਦੇ ਵਿੱਚੋਂ ਜਿਵਾਲਿਆ ਗਿਆ ਆ, ਐਵੇਂ ਹੀ ਇੱਕ ਵਿਸ਼ਵਾਸੀ, ਇੱਕ ਨਵੀਂ ਸ੍ਰਿਸ਼ਟੀ ਪ੍ਰਭੂ ਦੀ ਜਿਹਦੇ ਉੱਤੇ ਕਿਰਪਾ ਹੋ ਗਈ ਆ, ਉਹ ਕਿਸ ਪ੍ਰਕਾਰ ਚੱਲਦਾ ਆ, ਉਸ ਅਨੁਗ੍ਰਹਿ ਦੇ ਨਾਲ ਚੱਲਦਾ ਆ ਕਿ ਮਸੀਹ ਦਾ ਉਹ ਪੁਨਰਸਥਾਨ, ਮਸੀਹ ਦਾ ਉਹ ਜੀ ਉੱਠਣਾ ਉਸ ਮਸੀਹੀ ਦੀ ਤਾਕਤ ਬਣ ਜਾਂਦਾ ਆ। ਜਿਵੇਂ ਪ੍ਰਭੂ ਯੀਸ਼ੂ ਮਸੀਹ ਮੁਰਦਿਆਂ ਦੇ ਵਿੱਚੋਂ ਜਿਵਾਲੇ ਗਏ, ਐਵੇਂ ਹੀ ਲਿਖਿਆ ਆ ਉਹਦੇ ਜੀ ਉੱਠਣ ਦੀ ਸਮਾਨਤਾ ਵਿੱਚ ਹੋਵਾਂਗੇ। ਕਿਉਂ ਜੋ ਅਸੀਂ ਇਹ ਜਾਣਦੇ ਹਾਂ ਜੋ ਸਾਡੀ ਪੁਰਾਣੀ ਮਨੁੱਖਤਾਈ ਉਹਦੇ ਨਾਲ ਸਲੀਬ ਉੱਤੇ ਚੜ੍ਹਾਈ ਗਈ। 6 ਵਚਨ ਮੈਂ ਪੜ੍ਹ ਰਿਹਾ ਹਾਂ, ਚੜ੍ਹਾਈ ਗਈ, ਭਾਈ ਪਾਪ ਦਾ ਸਰੀਰ ਨਸ਼ਟ ਹੋ ਜਾਵੇ ਤਾਂ ਅਗਾਂਹਾਂ ਨੂੰ ਅਸੀਂ ਪਾਪ ਦੀ ਗੁਲਾਮੀ ਨਾ ਕਰੀਏ। ਇੱਧਰ ਲਿਖਿਆ ਕਿ ਭਾਈ ਪਾਪ ਦਾ ਸਰੀਰ ਕੀ ਹੋ ਜਾਵੇ, ਨਸ਼ਟ ਹੋ ਜਾਵੇ, ਯਾਨੀ ਕਿ ਪੁਰਾਣਾ ਮਨੁੱਖ ਸਲੀਬ ਤੇ ਕੀ ਹੋ ਗਿਆ, ਚੜ੍ਹ ਗਿਆ। ਗਲਾਤੀਆਂ ਦੀ ਪੱਤਰੀ 5 ਦਾ 24 ਵਚਨ, ਗਲਾਤੀਆਂ ਦੀ ਪੱਤਰੀ 5 ਅਧਿਆਏ ਔਰ ਉਸ ਦਾ 24 ਵਚਨ ਅਸੀਂ ਪੜਾਂਗੇ। ਅਤੇ ਜਿਹੜੇ ਮਸੀਹ ਯੀਸ਼ੂ ਦੇ ਹਨ, ਉਹਨਾਂ ਨੇ ਸਰੀਰ ਨੂੰ ਉਹਦੀਆਂ ਕਾਮਨਾ ਤੇ ਵਿਸ਼ਿਆਂ ਸਣੇ ਸਲੀਬ ਉੱਤੇ ਚੜ੍ਹਾ ਦਿੱਤਾ। ਇੱਧਰ ਕੀ ਲਿਖਿਆ ਆ? ਤਾਂ ਅਗਾਂਹਾਂ ਨੂੰ ਅਸੀਂ ਪਾਪ ਦੀ ਗੁਲਾਮੀ ਨਾ ਕਰੀਏ। ਤੋ ਇੱਧਰ ਲਿਖਿਆ ਆ, ਅਤੇ ਜਿਹੜੇ ਮਸੀਹ ਯੀਸ਼ੂ ਦੇ ਹਨ, ਉਹਨਾਂ ਨੇ ਸਰੀਰ ਨੂੰ ਉਹਦੀਆਂ ਕਾਮਨਾ ਅਤੇ ਵਿਸ਼ਿਆਂ ਸਣੇ ਸਲੀਬ ਉੱਤੇ ਚੜ੍ਹਾ ਦਿੱਤਾ ਆ। ਸੋ ਜਿਵੇਂ ਕਿ ਲਿਖਿਆ ਆ ਪ੍ਰਭੂ ਦੇ ਵਚਨ ਦੇ ਵਿੱਚ, ਕਿਉਂ ਜੋ ਅਸੀਂ ਇਹ ਜਾਣਦੇ ਹਾਂ ਜੋ ਸਾਡੀ ਪੁਰਾਣੀ ਮਨੁੱਖਤਾ ਉਹਦੇ ਨਾਲ ਸਲੀਬ ਉੱਤੇ ਚੜਾਈ ਗਈ ਆ। ਜਦੋਂ ਅਸੀਂ ਬਪਤਿਸਮਾ ਲਿਆ ਤਾਂ ਅਸੀਂ ਪੁਰਾਣੇ ਮਨੁੱਖਤਾ ਨੂੰ, ਪੁਰਾਣੇ ਮਨੁੱਖ ਨੂੰ, ਪੁਰਾਣੀ ਜ਼ਿੰਦਗੀ ਨੂੰ, ਉਹ ਹਨੇਰੇ ਦੇ ਕੰਮਾਂ ਨੂੰ, ਪੁਰਾਣੇ ਸੁਭਾਅ ਨੂੰ ਸਲੀਬ ਦੇ ਉੱਤੇ ਚੜਾ ਦਿੱਤਾ। ਕਿਹਦੇ ਨਾਲ? ਮਸੀਹ ਯੀਸ਼ੂ ਦੇ ਨਾਲ। ਤੋ ਉਵੇਂ ਹੀ ਹੁੰਦਾ ਕੀ ਆ, ਅਗਾਹਾਂ ਨੂੰ ਇੱਕ ਵਿਅਕਤੀ ਪਾਪ ਦੀ ਵੱਲੋਂ ਮਰ ਜਾਂਦਾ ਆ, ਉਹ ਪੁਰਾਣੇ ਜੀਵਨ ਦੇ ਰਾਹ ਚੱਲਣਾ ਬੰਦ ਕਰ ਦਿੰਦਾ ਆ, ਉਹ ਮਸੀਹ ਯੀਸ਼ੂ ਦੀ ਵੱਲ ਦੇਖਦੇ ਹੋਏ ਆਪਣੇ ਅੱਗੇ ਸਫ਼ਰ ਨੂੰ ਲੈ ਕੇ ਚੱਲਦਾ ਆ, ਜਿਹਦੇ ਲਈ ਅੱਗੇ ਪ੍ਰਭੂ ਦਾ ਦਾਸ ਲਿਖ ਰਿਹਾ ਆ, ਕਿਉਂਕਿ ਜਿਹੜਾ ਮੋਇਆ ਉਹ ਪਾਪ ਤੋਂ ਛੁੱਟ ਕੇ ਧਰਮੀ ਠਹਿਰਾਇਆ ਗਿਆ। ਜਿਹੜਾ ਮੋਇਆ ਉਹ ਪਾਪ ਤੋਂ ਛੁੱਟ ਕੇ ਧਰਮੀ ਠਹਿਰਾਇਆ ਗਿਆ। ਫਿਰ ਪਰੰਤੂ ਜਦੋਂ ਅਸੀਂ ਮਸੀਹ ਦੇ ਨਾਲ ਮੋਏ ਤਾਂ ਸਾਨੂੰ ਨਿਹਚਾ ਹੈ ਜੋ ਉਹਦੇ ਨਾਲ ਜੀਵਾਂਗੇ ਵੀ। ਇੱਕ ਬਹੁਤ ਵੱਡੀ ਇੱਕ ਵਿਸ਼ਵਾਸੀ ਦੇ ਲਈ, ਇੱਕ ਮਸੀਹੀ ਵਿਅਕਤੀ ਦੇ ਲਈ ਆਸ਼ਾ ਆ ਕਿ ਅਸੀਂ ਉਹਦੇ ਨਾਲ ਜੀਵਾਂਗੇ ਵੀ। ਪਰੰਤੂ ਜਦੋਂ ਅਸੀਂ ਮਸੀਹ ਦੇ ਨਾਲ ਮੋਏ ਤਾਂ ਸਾਨੂੰ ਨਿਹਚਾ ਹੈ ਜੋ ਉਹਦੇ ਨਾਲ ਜੀਵਾਂਗੇ ਵੀ। ਮੋਏ ਦਾ ਮਤਲਬ ਕੀ ਆ ਕਿ ਜਦੋਂ ਅਸੀਂ ਬਪਤਿਸਮਾ ਲਿਆ, ਅਸੀਂ ਆਪਣੇ ਆਪ ਨੂੰ ਦਫਨ ਕਰ ਦਿੱਤਾ, ਅਸੀਂ ਆਪਣਾ ਪੁਰਾਣਾ ਮਨੁੱਖ ਸਲੀਬ ਦੇ ਉੱਪਰ ਚੜਾ ਦਿੱਤਾ, ਔਰ ਹੁਣ ਅਗਾਹਾਂ ਦਾ ਸਫ਼ਰ ਆ ਜਿਹੜਾ ਇੱਕ ਮਸੀਹ ਵਿਅਕਤੀ ਦੇ ਲਈ ਵੱਡੀ ਆਸ਼ਾ ਕੀ ਆ ਕਿ ਅਸੀਂ ਚਾਹੇ ਪ੍ਰਭੂ ਦੇ ਵਿੱਚ ਸੌਂ ਜਾਈਏ ਔਰ ਚਾਹੇ ਫਿਰ ਕਿਸੇ ਵੀ ਤਰ੍ਹਾਂ ਸਾਡੇ ਉਸ ਘਟਨਾ ਦੇ ਦੁਆਰਾ ਇਹ ਸੰਸਾਰ ਛੱਡ ਕੇ ਚਲੇ ਜਾਈਏ, ਲੇਕਿਨ ਤੋਂ ਵੀ ਜੋ ਇੱਕ ਮਸੀਹੀ ਵਿਅਕਤੀ ਹੈ ਨਾ, ਉਹ ਮਰਦਾ ਨਹੀਂ ਬਲਕਿ ਸੌਂਦਾ ਆ। ਔਰ ਇੱਥੋਂ ਤੱਕ ਵੱਡੀ ਇੱਕ ਆਸ਼ਾ ਕਿ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਨ ਦੇ ਨਾਲ ਸਾਨੂੰ ਸਵਰਗੀ ਸਥਾਨਾਂ ਦੇ ਵਿੱਚ ਬਿਠਾ ਦਿੱਤਾ ਗਿਆ ਆ। ਅਸੀਂ ਮੌਤ ਤੋਂ ਵੀ ਪਾਰ ਲੰਘ ਚੁੱਕੇ ਹਾਂ, ਜਿਹਦੇ ਲਈ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਦੇਖਦੇ ਹਾਂ ਰੋਮੀਆਂ ਦੀ ਪੱਤਰੀ 8 ਅਧਿਆਏ ਔਰ ਉਸ ਦਾ 2 ਵਚਨ। ਰੋਮੀਆਂ ਦੀ ਪੱਤਰੀ 8 ਦਾ 2, ਕਿਉਂਕਿ ਜੀਵਨ ਦੇ ਆਤਮਾ ਦੀ ਸ਼ਰ੍ਹਾ ਨੇ ਮਸੀਹ ਯੀਸ਼ੂ ਵਿੱਚ ਮੈਨੂੰ ਪਾਪ ਅਤੇ ਮੌਤ ਦੀ ਸ਼ਰ੍ਹਾ ਤੋਂ ਛੁਡਾ ਦਿੱਤਾ ਆ। ਮੈਨੂੰ ਪਾਪ ਤੋਂ ਵੀ ਔਰ ਮੌਤ ਤੋਂ ਵੀ ਮਸੀਹ ਯੀਸ਼ੂ ਤੇ ਵਿਸ਼ਵਾਸ ਕਰਨ ਦੇ ਨਾਲ ਮੈਂ ਪਾਪ ਤੇ ਮੌਤ ਤੋਂ ਛੁਡਾਇਆ ਗਿਆ ਆ। ਮੈਂ ਮੌਤ ਤੋਂ ਪਾਰ ਲੰਘ ਚੁੱਕਾ ਆ, ਮੌਤ ਦਾ ਮੇਰੇ ਉੱਤੇ ਕੋਈ ਵੀ ਹੱਕ ਨਹੀਂ ਆ। ਅੱਗੇ, ਪਰੰਤੂ ਜਦੋਂ ਅਸੀਂ ਮਸੀਹ ਦੇ ਨਾਲ ਮੋਏ ਤਾਂ ਸਾਨੂੰ ਨਿਹਚਾ ਹੈ ਜੋ ਉਹਦੇ ਨਾਲ ਜੀਵਾਂਗੇ ਵੀ। ਇੱਥੋਂ ਤੱਕ ਅਸੀਂ ਦੇਖਿਆ। 9 ਵਚਨ, ਕਿਉਂ ਜੋ ਅਸੀਂ ਇਹ ਜਾਣਦੇ ਹਾਂ ਭਾਈ ਮਸੀਹ ਜੋ ਮੁਰਦਿਆਂ ਵਿੱਚੋਂ ਜੀ ਉੱਠਿਆ ਤਾਂ ਫੇਰ ਨਹੀਂ ਮਰਦਾ, ਅਗਾਹਾਂ ਨੂੰ ਮੌਤ ਦਾ ਉਸ ਉੱਤੇ ਵੱਸ ਨਹੀਂ। ਜਿਹੜੀ ਮੌਤ ਉਹ ਮੋਇਆ ਉਹ ਪਾਪ ਦੇ ਕਾਰਨ ਇੱਕੋ ਵਾਰ ਮੋਇਆ, ਪਰ ਜਿਹੜਾ ਜੀਵਨ ਉਹ ਜਿਉਂਦਾ ਉਹ ਪਰਮੇਸ਼ਰ ਦੇ ਕਾਰਨ ਜਿਉਂਦਾ ਆ। ਧਿਆਨ ਦੇ ਕੇ ਸਮਝੋ, ਪਹਿਲਾ ਪਤਰਸ 3 ਅਧਿਆਏ ਔਰ ਉਸ ਦਾ 18 ਵਚਨ। ਪਹਿਲਾ ਪਤਰਸ 3 ਅਧਿਆਏ ਔਰ ਉਸ ਦਾ 18 ਵਚਨ ਪ੍ਰਭੂ ਦੇ ਵਚਨ ਦੇ ਵਿੱਚੋਂ ਅਸੀਂ ਪੜਾਂਗੇ।
ਕਿਉਂ ਜੋ ਮਸੀਹ ਨੇ ਵੀ ਇੱਕ ਵਾਰ ਪਾਪਾਂ ਦੇ ਪਿੱਛੇ ਦੁੱਖ ਝੱਲਿਆ, ਅਰਥਾਤ ਧਰਮੀ ਨੇ ਕੁਧਰਮੀਆਂ ਲਈ, ਭਾਈ ਉਹ ਸਾਨੂੰ ਪਰਮੇਸ਼ਰ ਕੋਲ ਪਹੁੰਚਾਵੇ। ਉਹ ਤਾਂ ਸਰੀਰ ਕਰਕੇ ਮਾਰਿਆ ਗਿਆ, ਪਰ ਆਤਮਾ ਕਰਕੇ ਜਵਾਲਿਆ ਗਿਆ। ਸੋ ਇਧਰ ਲਿਖਿਆ ਮਸੀਹ ਯੀਸ਼ੂ ਨੇ ਸਾਡੇ ਲਈ ਕੀ ਝੱਲਿਆ? ਦੁੱਖ ਝੱਲਿਆ। ਇੱਕ ਵਾਰ ਉਹਨੇ ਆਪਣੇ ਸਰੀਰ ਦੇ ਵਿੱਚ ਕੀ ਝੱਲਿਆ ਆ? ਦੁੱਖ ਝੱਲਿਆ ਆ। ਜੋ ਦੁੱਖ ਝੱਲਿਆ ਆ, ਉਹ ਕੀਮਤ ਪੂਰੀ ਅਦਾ ਕਰ ਦਿੱਤੀ ਆ। ਲੇਕਿਨ ਹੁਣ ਦੁਬਾਰਾ ਜਦ ਉਹ ਆ ਰਿਹਾ ਆ, ਤਾਂ ਅੱਛੀ ਗੱਲ ਧਿਆਨ ਦੇ ਕੇ ਸਮਝੋ, ਇਹ ਜੋ ਕਿਰਪਾ ਕਰਕੇ ਅਸੀਂ ਲਗਾਤਾਰ ਪਾਪ ਦੇ ਵਿੱਚ ਲੱਗੇ ਰਹਿੰਦੇ ਹਾਂ ਕਿ ਕਿਰਪਾ ਬਹੁਤ ਆ, ਅਸੀਂ ਬਚਾਏ ਗਏ ਹਾਂ, ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਲੇਕਿਨ ਇੱਕ ਵਾਰ ਜਦ ਪਰਮੇਸ਼ਰ ਦੀ ਕਿਰਪਾ ਹੋ ਗਈ, ਸੱਚਾਈ ਨੂੰ ਜਾਣ ਲਿਆ, ਤਾਂ ਵਚਨ ਦੇ ਵਿੱਚ ਲਿਖਿਆ ਸੱਚਾਈ ਨੂੰ ਜਾਣਨ ਤੋਂ ਬਾਅਦ ਅਗਰ ਅਸੀਂ ਜਾਣ ਬੁੱਝ ਕੇ ਪਾਪ ਕਰੀ ਜਾਈਏ ਤਾਂ ਪਾਪਾਂ ਦੇ ਨਿਮਿਤ ਕੋਈ ਵੀ ਮਾਫੀ ਨਹੀਂ ਆ। ਜਦੋਂ ਇੱਕ ਵਾਰ ਪਤਾ ਲੱਗ ਗਿਆ ਪਾਪ ਆ, ਫਿਰ ਅਸੀਂ ਕਰਦੇ ਹਾਂ, ਫਿਰ ਸੱਚਾਈ ਦੀ ਪਹਿਚਾਣ ਕਰਨ ਤੋਂ ਬਾਅਦ ਜਾਣ ਬੁੱਝ ਕੇ ਪਾਪ ਕਰਦੇ ਹਾਂ ਤਾਂ ਕੋਈ ਵੀ ਮਾਫੀ ਨਹੀਂ ਆ। ਇਸ ਲਈ ਲਿਖਿਆ ਮਸੀਹ ਯੀਸ਼ੂ ਨੇ ਇੱਕ ਵਾਰ ਉਹ ਦੁੱਖ ਝੱਲਿਆ ਆਪਣੇ ਸਰੀਰ ਦੇ ਵਿੱਚ, ਲੇਕਿਨ ਹੁਣ ਜਦੋਂ ਦੁਬਾਰਾ ਆ ਰਿਹਾ ਤਾਂ ਉਹ ਦੁੱਖ ਝੱਲਣ ਦੇ ਲਈ ਨਹੀਂ, ਮੇਰਾ ਔਰ ਤੁਹਾਡਾ ਨਿਆਂ ਕਰਨ ਦੇ ਲਈ ਆ ਰਿਹਾ ਆ। ਮੈਂ ਫਿਰ ਬੋਲਦਾ ਆ, ਹੁਣ ਦੁਬਾਰਾ ਕਿਰਪਾ ਕਰਨ ਦੇ ਲਈ ਨਹੀਂ, ਬਲਕਿ ਮੇਰਾ ਔਰ ਤੁਹਾਡਾ ਨਿਆਂ ਕਰਨ ਦੇ ਲਈ ਆ ਰਿਹਾ। ਇਬਰਾਨੀਆਂ ਦੀ ਪੱਤਰੀ 9 ਅਧਿਆਇ 28 ਵਚਨ। ਇਬਰਾਨੀਆਂ ਦੀ ਪੱਤਰੀ 9 ਅਧਿਆਇ ਔਰ ਉਸ ਦਾ 28 ਵਚਨ। ਤਿਵੇਂ ਮਸੀਹ ਵੀ ਬਾਹਲਿਆਂ ਦੇ ਪਾਪਾਂ ਨੂੰ ਚੁੱਕਣ ਲਈ ਇੱਕੋ ਹੀ ਵਾਰ ਚੜਾਇਆ ਗਿਆ ਅਤੇ ਉਹਨਾਂ ਉੱਤੇ ਜਿਹੜੇ ਉਹਨੂੰ ਉਡੀਕਦੇ ਹਨ ਪਾਪ ਦੇ ਕੰਮ ਤੋਂ ਅੱਡ ਹੋ ਕੇ ਮੁਕਤੀ ਲਈ ਦੂਰੀ ਵਾਰ ਪ੍ਰਗਟ ਹੋਵੇਗਾ। ਸੋ ਇਸ ਲਈ ਅਸੀਂ ਇਹਨਾਂ ਗੱਲਾਂ ਨੂੰ ਸਮਝਣਾ ਆ। ਵਚਨ ਜੋ ਸਾਨੂੰ ਸਾਫ਼ ਔਰ ਸਪਸ਼ਟ ਜੋ ਦੱਸ ਰਿਹਾ ਆ, ਔਰ ਕੀ ਦੱਸ ਰਿਹਾ, ਜਿਹੜੀ ਮੌਤ ਉਹ ਮੋਇਆ ਉਹ ਪਾਪ ਦੇ ਕਾਰਨ ਇੱਕੋ ਵਾਰ ਮੋਇਆ, ਪਰ ਜਿਹੜਾ ਜੀਵਨ ਉਹ ਜਿਉਂਦਾ ਉਹ ਪਰਮੇਸ਼ਰ ਦੇ ਕਾਰਨ ਜਿਉਂਦਾ ਹੈ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਆਪ ਨੂੰ ਪਾਪ ਦੀ ਵੱਲੋਂ ਮੋਏ ਹੋਏ ਪਰ ਮਸੀਹ ਯੀਸ਼ੂ ਵਿੱਚ ਪਰਮੇਸ਼ਰ ਲਈ ਜਿਉਂਦੇ ਸਮਝੋ, ਉਪਰੰਤ ਪਾਪ ਤੁਹਾਡੀ ਮਰਨਹਾਰ ਦੇਹੀ ਵਿੱਚ ਰਾਜ ਨਾ ਕਰੇ, ਜੋ ਤੁਸੀਂ ਉਹਦਿਆਂ ਬੁਰਿਆਂ ਵਿਸ਼ਿਆਂ ਦੇ ਅਧੀਨ ਹੋਵੋ। ਸੋ ਇੱਕ ਵਚਨ ਤੋਂ ਲੈ ਕੇ ਇਸ 12 ਵਚਨ ਤੱਕ ਦੋ ਅਸੀਂ ਦੇਖਿਆ ਪ੍ਰਭੂ ਦਾ ਦਾਸ ਪੌਲਸ ਕਿਵੇਂ ਮਸੀਹ ਯੀਸ਼ੂ ਦੇ ਨਾਲ ਸਲੀਬ ਚਾੜੇ ਗਏ, ਮਸੀਹ ਯੀਸ਼ੂ ਦੇ ਨਾਲ ਅਸੀਂ ਦਫਨ ਹੋ ਚੁੱਕੇ, ਪਾਪ ਦੀ ਵੱਲੋਂ ਅਸੀਂ ਮਰ ਚੁੱਕੇ, ਪਾਪ ਸਾਡੀ ਮਰਨਹਾਰ ਦੇਹ ਦੇ ਉੱਤੇ ਰਾਜ ਨਾ ਕਰੇ। ਇਹ ਸਾਰੇ ਵਚਨਾਂ ਦਾ ਨਿਚੋੜ ਕੀ ਕਿ ਜੋ ਕਿਰਪਾ ਸਾਡੇ ਉੱਤੇ ਹੋਈ ਆ ਉਹਨੂੰ ਪਾਪ ਕਰਨ ਦੀ ਆਜ਼ਾਦੀ ਨਾ ਸਮਝੀਏ, ਬਲਕਿ ਕਿਰਪਾ ਪਾਪ ਕਰਨ ਦੀ ਆਜ਼ਾਦੀ ਨਹੀਂ ਆ, ਇਹ ਪਰਮੇਸ਼ਰ ਦੀ ਉਹ ਦੇਣ ਆ, ਉਹ ਇੱਕ ਤੋਹਫਾ, ਇੱਕ ਉਹ ਗਿਫਟ ਆ ਜੋ ਬਹੁਤ ਬਹੁਮੁੱਲਾ ਆ, ਜਿਹਨੂੰ ਮੈਂ ਲੈਣ ਦੇ ਯੋਗ ਨਹੀਂ ਸੀ, ਲੇਕਿਨ ਉਹਨੇ ਮੈਨੂੰ ਉਹ ਪਿਆਰ ਕੀਤਾ ਜੋ ਦੁਨੀਆ ਦਾ ਕੋਈ ਵੀ ਵਿਅਕਤੀ ਮੈਨੂੰ ਕਰ ਨਹੀਂ ਸਕਦਾ। ਜਦ ਮੈਂ ਉਸ ਦੀ ਕਿਰਪਾ ਨੂੰ ਸਮਝਦਾ ਹਾਂ ਤਾਂ ਮੈਂ ਪਾਪ ਦੀ ਵੱਲੋਂ ਮੁੜ ਕੇ, ਪਾਪ ਦੇ ਉਸ ਰਸਤੇ ਤੋਂ ਹਟ ਕੇ ਮਸੀਹ ਯੀਸ਼ੂ ਦੇ ਲਈ ਜਿਉਣਾ ਸ਼ੁਰੂ ਕਰ ਦਿੰਦਾ ਹਾਂ। ਇਸ ਲਈ ਇਹਨਾਂ ਵਚਨਾਂ ਅਨੁਸਾਰ ਚੱਲਦੇ ਹੋਏ ਅਗਰ ਸਾਡੇ ਵਿੱਚੋਂ ਕੋਈ ਸਮਝਦਾ ਆ ਕਿ ਪ੍ਰਭੂ ਦੀ ਕਿਰਪਾ ਬਹੁਤ ਹੋ ਚੁੱਕੀ ਆ, ਪਾਪ ਕਰਨ ਦੀ ਆਜ਼ਾਦੀ ਆ, ਤਾਂ ਮੈਂ ਇਹਨਾਂ ਵਚਨਾਂ ਦੁਆਰਾ ਦੱਸਣਾ ਚਾਹੁੰਦਾ, ਪਾਪ ਕਰਨ ਦੀ ਆਜ਼ਾਦੀ ਨਹੀਂ, ਬਲਕਿ ਉਹ ਜੋ ਕਿਰਪਾ ਆ ਉਹ ਪਰਮੇਸ਼ਰ ਦਾ ਇੱਕ ਉਹ ਤੋਹਫਾ ਆ ਜਿਹਦੇ ਵਿੱਚ ਅਸੀਂ ਆਪਣੇ ਆਪ ਨੂੰ ਮਸੀਹ ਯੀਸ਼ੂ ਦੇ ਨਾਲ ਸਲੀਬ ਤੇ ਚੜ੍ਹਾ ਦਿੰਦੇ ਹਾਂ, ਬਪਤਿਸਮਾ ਲੈ ਕੇ ਉਹਦੇ ਨਾਲ ਦਫਨ ਹੋ ਜਾਂਦੇ ਹਾਂ, ਪਾਪ ਦੀ ਵੱਲੋਂ ਮਰ ਜਾਂਦੇ ਹਾਂ ਔਰ ਫਿਰ ਪਾਪ ਮਰਨਹਾਰ ਦੇਹੀਆਂ ਤੇ ਰਾਜ ਨਹੀਂ ਕਰਦਾ, ਬਲਕਿ ਉਪਰੰਤ ਪਾਪ ਤੁਹਾਡੀ ਮਰਨਹਾਰ ਦੇਹੀ ਵਿੱਚ ਰਾਜ ਨਾ ਕਰੇ ਜੋ ਤੁਸੀਂ ਉਹਦਿਆਂ ਬੁਰਿਆਂ ਵਿਸ਼ਿਆਂ ਦੇ ਅਧੀਨ ਹੋਵੋ। ਉਹਦੇ ਬੁਰੇ ਵਿਸ਼ਿਆਂ ਦੇ ਅਧੀਨ ਨਾ ਹੁੰਦੇ ਹੋਏ ਇਹਨਾਂ ਵਚਨਾਂ ਦੇ ਅਨੁਸਾਰ ਅਸੀਂ ਆਪਣੇ ਜੀਵਨ ਨੂੰ ਅੱਗੇ ਲੈ ਕੇ ਚੱਲਣਾ ਆ। ਪ੍ਰਭੂ ਇਹਨਾਂ ਵਚਨਾਂ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।